ਅੱਜ ਤੀਹ ਦਸੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਗਾਇਡਲਾਈਨ ਕਿਸਾਨ ਮਜ਼ਦੂਰ ਮੋਰਚੇ ਦੀ ਕਾਲ ਤੇ ਪੂਰਾ ਪੰਜਾਬ ਬੰਦ ਹੈ, ਜਿਹਦੇ ਵਿੱਚ ਹਰੇਕ ਵਰਗ ਦੇ ਲੋਕ ਸਮਰਥਨ ਦੇ ਰਹੇ ਆ, ਚਾਹੇ ਕੋਈ ਦੁਕਾਨਦਾਰ ਆ, ਆੜ੍ਹਤੀ ਹੈ, ਟਰਾਂਸਪੋਰਟ ਆ, ਸਬਜ਼ੀ ਮੰਡੀ ਦੇ ਆੜ੍ਹਤੀਏ ਆ, ਹਰੇਕ ਵਰਗ ਦਾ ਲੋਕ ਆ ਜਿਹੜਾ ਇਹ ਸੰਯੁਕਤ ਕਿਸਾਨ ਮੋਰਚੇ ਦੀ ਪੂਰੀ ਸਪੋਰਟ ਕਰ ਰਿਹਾ ਤੇ ਪਰ ਲੋਕ ਵੀ ਆਮ ਜਿਹੜੇ ਉਹ ਵੀ ਸਮਰਥਨ ਕਰ ਰਹੇ ਆ। ਅਸੀਂ ਸੁਬਾਹ ਸੱਤ ਵਜੇ ਤੋਂ ਲੈ ਕੇ ਜਿਹੜਾ ਰੋਡ ਬਲੋਕ ਕੀਤਾ ਤੇ ਅੱਜ ਦੁਕਾਨਾਂ ਵੀ ਨਹੀਂ ਖੁੱਲ੍ਹੀਆਂ, ਫਰੀਦਕੋਟ ਪੂਰਾ ਬਾਜ਼ਾਰ ਬੰਦ।
ਜਿਹੜੀਆਂ ਮੰਗਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਟੀਵੀ ਤੇ ਆਣ ਕੇ ਗੁਰਪੁਰਬ ਵਾਲੇ ਦਿਨ ਮੰਨ ਲਈਆਂ ਸੀ, ਅਸੀਂ ਕਹਿੰਦੇ ਵੀ ਉਹਨਾਂ ਨੂੰ ਲਾਗੂ ਕੀਤਾ ਜਾਏ, ਪਰ ਉਹ ਗੂੰਗਾ ਬੋਲੀ ਜਿਹੜੀ ਸਰਕਾਰ ਆ ਉਹ ਹੋ ਕੇ ਬਹਿ ਗਈ ਆ। ਉਹਨਾਂ ਕੋਈ ਵੀ ਉਹ 'ਤੇ ਪ੍ਰੋਗਰੈਸ ਨਹੀਂ ਕੀਤੀ, ਕੋਈ ਲਾਗੂ ਨਹੀਂ ਕੀਤੀਆਂ। ਉਹ ਖਰੜੇ ਘਲਾ ਰਹੇ ਖੇਤੀਬਾੜੀ ਦੇ, ਤਰ੍ਹਾਂ ਤਰ੍ਹਾਂ ਦੇ ਉਹ ਹੱਥ ਕੰਡੇ ਵਰਤ ਕੇ ਤੇ ਉਹ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ। ਇਸ ਕਰਕੇ ਸਾਨੂੰ ਲਾਸਟ ਇਹ ਜਿਹੜਾ ਬੰਦ ਵਾਲੀ ਕਾਲ ਬਰੇ ਚ ਬਾਅਦ ਦੇ ਵਿੱਚ ਤੁਸੀਂ ਦੇਖ ਰਹੇ ਜੇ, ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਪਰ ਜਦੋਂ ਸਰਕਾਰ ਸਾਨੂੰ ਵੇਖਿਆ ਹੀ ਨਾ, ਸਾਨੂੰ ਦਸ ਮਹੀਨੇ ਫੇਰ ਬਾਰਡਰਾਂ ਤੇ ਹੋ ਗਏ ਬੈਠਿਆਂ, ਤੇ ਉਹ ਸਾਡੇ ਨਾਲ ਗੱਲਬਾਤ ਨਹੀਂ ਸ਼ੁਰੂ ਕਰ ਰਹੀ। ਸਾਡਾ ਇੱਕ ਲੀਡਰ, ਕਿਸਾਨ ਲੀਡਰ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਸਰਕਾਰ ਦਾ ਫਰਜ਼ ਬਣਦਾ ਵੀ ਆਪਣੇ ਜਿਹੜੇ ਆਵਾਮ ਆ, ਨਾਗਰਿਕ ਆ, ਉਹਨਾਂ ਦੀ ਗੱਲ ਸੁਣੇ, ਉਹਨਾਂ ਨਾਲ ਗੱਲਬਾਤ ਕਰੇ, ਉਹਨਾਂ ਨੂੰ ਹੱਲ ਕਰੇ। ਪਰ ਦੇਖ ਰਹੇ ਜੇ ਕਿੱਦਾਂ ਇਹ ਘਾਣ ਕਰ ਰਹੇ ਡੈਮੋਕ੍ਰੇਸੀ ਦਾ, ਗੋਲੇ ਮਾਰ ਰਹੇ, ਅਥਰੂ ਗੈਸ ਸੁੱਟ ਰਹੇ ਆ। ਉਹਦੇ ਰੋਸ ਵਜੋਂ ਲੋਕਾਂ ਦੇ ਵਿੱਚ ਵੀ ਬੜਾ ਵੱਡਾ ਰੋਸ ਆ, ਤੇ ਤੁਸੀਂ ਵੇਖ ਰਹੇ ਜੇ ਇਹ ਸਾਡਾ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ। ਲੋਕੀ ਆਪਣੇ ਆਪ ਸਾਰੀਆਂ ਚੀਜ਼ਾਂ ਬੰਦ ਕਰਨਗੇ ਤੇ ਸੜਕਾਂ ਤੇ ਅਸੀਂ ਵੀ ਅਪੀਲ ਕਰਨੇ ਆ ਕਿ ਸੱਤ ਤੋਂ ਚਾਰ ਵਜੇ ਤੱਕ ਸਾਡਾ ਪ੍ਰੋਟੈਸਟ ਆ, ਤੇ ਤੁਸੀਂ ਸਾਡਾ ਸਹਿਯੋਗ ਦੇ ਕੇ ਇਹ ਸਰਕਾਰ ਤਾਂ ਕਹਿ ਸਕਦੇ ਅਸੀਂ, ਜਾਂ ਕੋਈ ਵਿਆਹ ਕਿਸੇ ਨੇ ਰੱਖਿਆ ਜੀ, ਹਾਂਜੀ ਉਹਦੇ ਵਿੱਚ ਆ, ਜਾਂ ਕੋਈ ਏਅਰਪੋਰਟ ਦੀ ਕਿਸੇ ਦੀ ਟਿਕਟ ਆ, ਇਹ ਸੇਵਾਵਾਂ ਵਿੱਚ ਆਉਂਦੀਆਂ ਜੀ। ਬਾਕੀ ਅਦਰਵਾਈਜ਼ ਲੋਕੀ ਸਾਨੂੰ ਬੜੀ ਵੱਖ ਜਿਹੜੀਆਂ ਯੂਨੀਅਨਾਂ, ਪਟਵਾਰੀ ਯੂਨੀਅਨ ਜਾਂ ਹੋਰ ਵੀ ਟਰੇਡ ਯੂਨੀਅਨਾਂ, ਬਿਜਲੀ ਬੋਰਡ ਯੂਨੀਅਨ, ਸਾਰਿਆਂ ਦੀ ਸਪੋਰਟ ਆ ਸਾਨੂੰ। ਤੇ ਉਹ ਆਪ ਮੂਹਰੇ ਇੱਥੇ ਵੀ ਕਈ ਸਾਡੇ ਉਹ ਮੁਲਾਜ਼ਮ ਦੂਜੇ ਉਹ ਸਾਡੇ 'ਚ ਹਾਜ਼ਰੀ ਭਰ ਰਹੇ ਆ ਵੀ ਜਿਹੜੇ ਸਾਨੂੰ ਉਹ ਸਪੋਰਟ ਕਰ ਰਹੇ ਆ। ਵੱਡਾ ਸਹਿਯੋਗ, ਤੁਹਾਨੂੰ ਰਿਪੋਰਟਾਂ ਆਈ ਜਾਣੀਆਂ ਜੀ ਮੀਡੀਆ ਨੂੰ ਸਾਰੀਆਂ, ਵੱਡੀ ਸਪੋਰਟ।
ਉਹ ਚੀਜ਼ਾਂ 'ਤੇ ਆਉਣਾ ਨਹੀਂ ਨਾ ਚਾਹੁੰਦੀ। ਜੇ ਸਰਕਾਰ ਨੇ ਤਾਂ ਕਰਕੇ ਨਹੀਂ ਮੁੱਕਣ ਡਿਆ ਕਿ ਪਿਛਲੇ ਜਿਹੜਾ ਤੇਰਾਂ ਮਹੀਨੇ ਸੰਘਰਸ਼ ਦਿੱਲੀ ਚੱਲਿਆ ਸੀ, ਉਦੋਂ ਮੰਨ ਲਿਆ ਸੀਗਾ, ਮੰਨਣ ਤੋਂ ਬਾਅਦ ਚ ਉਹਨੂੰ ਲਾਗੂ ਕਰਨ ਤੋਂ ਮੁਨੱਕਰ ਹੋ ਗਈ ਆ। ਤਾਂ ਕਰਕੇ ਉਹ ਅਜੇ ਉਸੇ ਗੱਲ ਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਤੇ ਚੜ੍ਹੀ ਆ। ਮੋਦੀ ਤੇ ਦਿਖਾਵਾ ਹੈ ਇੱਕ, ਉਹ ਡਬਲਯੂ ਐਚ ਓ ਜਿਹੜੇ ਆਗੂ ਬੈਠੇ ਨੇ ਮਗਰ, ਉਹ ਨਹੀਂ ਇਹ ਕਿਸੇ ਸਿਰੇ ਲੱਗਣ ਦੇਣ ਡਏ। ਇਸ ਕਰਕੇ ਇਹ ਤਾਂ ਕਰਕੇ ਕਿਸੇ ਗੱਲ ਸਿਰੇ ਨਹੀਂ ਲੱਗਣ ਡਈ। ਪਰ ਜਿੱਦਾਂ ਅੱਗੇ ਕਿਸਾਨ ਬੈਠੇ ਰਹੇ ਨੇ ਲਗਾਤਾਰ, ਇਹ ਹੁਣ ਮੰਗਾਂ ਮਨਾ ਕੇ ਉਹਨੂੰ ਲਾਗੂ ਕਰਵਾ ਕੇ ਹੀ ਮੁੜਨਗੇ ਵਾਪਸੀ।
ਦੇਖੋ, ਮੈਂ ਤਾਂ ਅੱਗੇ ਕਿਹਾ ਵੀ ਮੋਦੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਨ ਤੇ ਅਣਖੜ ਨਾਲ ਵਾਅਦਾ ਕੀਤਾ ਸੀਗਾ ਵੀ ਮੈਨੂੰ ਭੁਲੇਖਾ ਲੱਗ ਗਿਆ, ਮੇਰੇ ਕੋਲ ਗਲਤੀ ਹੋ ਗਈ, ਮੈਂ ਐਸੇ ਕਿਸਾਨ ਕੌਮ ਨੂੰ ਸਮਝ ਨਹੀਂ ਸਕਿਆ। ਅੱਜ ਉਹ ਜਦੋਂ ਸਹੁੰ ਖਾ ਕੇ ਬੰਦਾ ਮੁੱਕਰਦਾ ਨਾ, ਮੈਂ ਸਮਝਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਔਰੰਗਜ਼ੇਬ ਮੁੱਕਰਿਆ ਸੀਗਾ ਤੇ ਵੇਖੋ ਕੀ ਹਾਲਾਤ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਪੂਜਾ ਹੋ ਰਹੀ ਹੈ, ਅੱਜ ਵੀ ਹੋ ਰਹੀ ਹੈ, ਛੋਟੇ ਸਾਹਿਬਜ਼ਾਦੇ ਦੀ ਪੂਜਾ ਹੋ ਰਹੀ ਹੈ। ਕਿੱਥੇ ਗਿਆ ਔਰੰਗਜ਼ੇਬ? ਨਾ ਡੱਲੇਵਾਲ ਦਾ ਰਹਿਣਾ ਤੇ ਸ਼ਹੀਦ ਹੋ ਗਿਆ ਤੇ ਇਹ ਗੱਲ ਚੇਤੇ ਰੱਖਿਓ ਹਮੇਸ਼ਾ ਹੀ, ਹਮੇਸ਼ਾ ਨਾ ਜਾ ਨਾ ਡੱਲੇਵਾਲ ਦਾ ਰਹੂਗਾ। ਇਹਨੂੰ ਮੁੱਕਰਨਾ ਨਹੀਂ ਚਾਹੀਦਾ। ਕਾਨੂੰਨ ਕੀ ਸੀ ਵੀ ਹੁਣ ਉਹ ਆਪਣੇ ਕੋਲੋਂ ਲਾਹ ਕੇ ਪੰਜਾਬ ਸੇ ਆਪਣੇ ਸਟੇਟ ਸਰਕਾਰਾਂ ਦੀ ਗੱਲ ਪਾਤੇ ਮੰਡੀਕਰਨ ਕਾਨੂੰਨ ਜਿਹੜਾ ਜੀ, ਤੁਸੀਂ ਇਹਨੂੰ ਵੇਖੋ ਜੀ, ਇਹ ਖਰੜਾ ਤਿਆਰ ਕਰਕੇ ਭੇਜਦਾ ਜੀ, ਕੋਈ ਮੰਡੀ ਦਾ ਤੋੜਾਂਗੇ ਜੀ। ਇਹ ਵੇਖੋ ਨਿੱਕੀ ਜਿਹੀ ਮੰਗ ਹੈ, ਐਮਐਸਪੀ ਦੀ ਦੇ ਰਹੇ ਆ। ਕਿਸਾਨਾਂ ਦੀ ਮੰਗ ਕਿਹੜੀ ਕਿ ਵੱਡੀ ਆ ਵੀ ਜਿਹੜੀ ਜਿਹੜਾ ਜਾਂ ਦੇਸ਼ ਨੂੰ ਬਹੁਤ ਜ਼ਿਆਦਾ ਹੋਵੇ ਨਾ, ਮਤਲਬ ਵੀ ਨੁਕਸਾਨ ਕਰਦਾ ਹੋਵੇ। ਕਿਸਾਨ ਦੀ ਕੋਈ ਮੰਗ ਜਿਹੜੀ ਹੈ ਦੇਸ਼ ਨੂੰ ਤੋੜਨ ਵਾਲੀ ਨਹੀਂ, ਕਿ ਦੇਸ਼ ਨੂੰ ਨੁਕਸਾਨ ਪਹੁੰਚਾਉਣ ਵਾਲੀ, ਦੇਸ਼ ਦੀ ਆਰਥਿਕਤਾ ਨੂੰ ਤਾਂਹ ਚੁੱਕਣ ਵਾਲੀ ਆ, ਤੋਂ ਫਿਰ ਵੀ ਕਰਨ ਲਈ ਤਿਆਰ ਨਹੀਂ, ਕਿਉਂਕਿ ਉਹ ਅਡਾਨੀ ਅੰਬਾਨੀ ਹੱਥੀਂ ਚੜ੍ਹ ਚੁੱਕਾ ਆ। ਇਸ ਕਰਕੇ ਮੰਗਾਂ ਤੇ ਮੰਨਣੀਆਂ ਹੀ ਪੈਣਗੀਆਂ, ਅੱਜ ਨਹੀਂ ਤੇ ਕੱਲ੍ਹ। ਕਿਸਾਨ ਜਦੋਂ ਸੰਘਰਸ਼ ਤੇ ਆਉਂਦੇ ਆ, ਲੋਕ ਜਦੋਂ ਆਵਾਮ ਉੱਠਦਾ ਆ, ਤੁਹਾਨੂੰ ਪਤਾ ਵੀ ਸਾਰੇ ਕਿੱਡੀਆਂ ਵੱਡੀਆਂ ਕ੍ਰਾਂਤੀਆਂ ਆਉਂਦੀਆਂ ਨੇ, ਕਿੱਡੇ ਵੱਡੇ ਰਾਜ ਬਦਲੇ ਜਾਂਦੇ ਆ। ਇਸ ਕਰਕੇ ਮੋਦੀ ਨੂੰ ਇਹ ਗੱਲ ਮੰਨਣੀ ਹੀ ਪਊਗੀ।
ਸੋ ਮੈਂ ਗੁਰਮੀਤ ਸਿੰਘ ਪੱਕਾ, ਪੰਜਾਬ ਟੈਕਸੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਤੋਂ ਬਤੌਰ ਕਿਸਾਨ ਵੀਰਾਂ ਦੇ ਨਾਲ ਮੋਢੇ ਤੋਂ ਮੋਢਾ ਜੋੜ ਕੇ ਨਾਲ ਪਿਛਲੇ ਜੇ ਗੱਲ ਕਰ ਲਈਏ ਜਦੋਂ ਦਾ ਖਨੌਰੀ ਬਾਰਡਰ ਮੋਰਚਾ ਲੱਗਾ, ਸੋ ਜਦੋਂ ਵੀ ਸਮਾਂ ਮਿਲਦਾ ਕਿਸਾਨ ਵੀਰਾਂ ਦੇ ਨਾਲ ਸੇਵਾ ਕਰਨ ਪਹੁੰਚਦੇ ਹਾਂ ਜੀ, ਕਿਸਾਨ ਵੀਰਾਂ ਦੇ ਦਰਸ਼ਨ ਕਰਦੇ ਹਾਂ, ਡੱਲੇਵਾਲ ਸਾਹਿਬ ਦੀ ਸਿਹਤ ਲਈ ਅਰਦਾਸ ਬੇਨਤੀ ਕਰਦੇ ਹਾਂ ਜੀ। ਔਰ ਅੱਜ ਸਾਨੂੰ ਪੂਰੇ ਪੰਜਾਬ ਵੱਲੋਂ ਇੱਕ ਕਾਲ ਸੀਗੀ ਜੀ, ਸਾਡੇ ਟੈਕਸੀ ਲਾਈਨ ਵੱਲੋਂ ਵੀ ਕਾਲ ਸੀ। ਸਾਡੀਆਂ ਜੋ ਟੈਕਸੀ ਆ, ਪਰਮਿਟ ਵਾਲੀਆਂ ਗੱਡੀਆਂ ਪੂਰੇ ਤੌਰ ਤੇ ਅਸੀਂ ਰੋਕ ਰੱਖੀਆਂ ਸਟੈਂਡਾਂ ਦੇ ਉੱਪਰ, ਤੇ ਮੈਂ ਆਪਦੇ ਡਰਾਈਵਰ ਵੀਰਾਂ ਨੂੰ ਲੈ ਕੇ ਇਸ ਧਰਨੇ ਦੇ ਵਿੱਚ ਵੀ ਜ਼ਰੂਰ ਸ਼ਮੂਲੀਅਤ ਕੀਤੀ ਆ। ਔਰ ਕਿਸਾਨ ਵੀਰਾਂ ਦੀ ਜੇ ਗੱਲ ਕਰੀਏ, ਜਿਸ ਤਰ੍ਹਾਂ ਹਰ ਇੱਕ ਵਰਗ ਆ ਪ੍ਰਾਈਵੇਟ ਅਦਾਰਾ ਜਿਹੜਾ ਹੈਗਾ ਹੋ ਰਿਹਾ, ਕੋਈ ਟਰਾਂਸਪੋਰਟ ਵਿਭਾਗ ਆ ਜਾਂ ਕੋਈ ਦੁਕਾਨਦਾਰ ਆ, ਜਿਸ ਤਰ੍ਹਾਂ ਵੱਡੇ ਮਾਲ ਬਣ ਗਏ ਆ ਜੀ, ਤੇ ਸਾਡੇ ਕਿਸਾਨ ਵੀਰਾਂ ਵਾਸਤੇ, ਆਮ ਦੁਕਾਨਦਾਰਾਂ ਵਾਸਤੇ, ਮੁਲਾਜ਼ਮ ਵਰਗ ਵਾਸਤੇ ਇਹ ਬਹੁਤ ਘਾਤਕ ਸਿੱਧ ਹੋ ਰਿਹਾ, ਕਿਉਂਕਿ ਅੱਜ ਪੈਂਤੀ ਦਿਨ ਦੇ ਵਿੱਚ ਸਾਡੇ ਜਰਨੈਲ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਨੇਤਾ, ਉਹਨਾਂ ਦੀ ਜਿਹੜੀ ਬਾਡੀ ਆਰਗਨ ਦੀ ਗੱਲ ਕਰੀਏ ਆਪਾਂ, ਲੀਵਰਸ ਵਗੈਰਾ ਔਰ ਕਿਡਨੀ ਵਗੈਰਾ ਡੈਮੇਜ, ਆਪਾਂ ਨੂੰ ਰਿਪੋਰਟਾਂ ਜਿਹੜੀਆਂ ਇਹ ਝੂਠੀਆਂ ਦੇ ਰਹੇ ਆ ਵੀ ਬਿਲਕੁਲ ਡੱਲੇਵਾਲ ਸਾਹਿਬ ਇਹ ਸਰੀਰਕ ਤੌਰ ਤੇ ਠੀਕ ਨੇ, ਉਹ ਚੰਗੀ ਤਰ੍ਹਾਂ ਸਹੀ ਤਰ੍ਹਾਂ ਬੋਲ ਵੀ ਨਹੀਂ ਪਾ ਰਹੇ। ਅਸੀਂ ਖੁਦ ਉਹਨਾਂ ਕੋਲੇ ਰਹਿ ਕੇ ਆਏ ਹਾਂ ਜੀ।
ਔਰ ਅਸੀਂ ਚਾਹੁੰਦੇ ਆ ਜਿਹੜੇ ਅੱਜ ਵੀ ਕਿਸਾਨ ਵੀਰ ਜਥੇਬੰਦੀਆਂ ਵਾਲੇ ਪ੍ਰਧਾਨ ਸਾਹਿਬਾਨ ਬੈਠੇ ਆ, ਇਹ ਚੀਜ਼ ਦੀ ਵੇਟ ਕਰ ਰਹੇ ਆ ਵੀ ਸ਼ਾਇਦ ਸਾਡੇ ਘਰੇ ਬੈਠਾ ਸਰ ਜੂਗਾ, ਇਹ ਕਦੇ ਨਹੀਂ ਹੋਣਾ। ਸਾਡਾ ਸਾਰੇ ਵੀਰਾਂ ਦਾ ਫਰਜ਼ ਬਣਦਾ, ਜਿੰਨੀਆਂ ਬੰਦੀਆਂ, ਕੋਈ ਮੁਲਾਜ਼ਮ ਆ, ਕੋਈ ਡਾਕਟਰ ਵੀਰ ਆ, ਕੋਈ ਮਾਸਟਰ ਜੀ ਆ ਜਾਂ ਵੀ ਸਮਾਜ ਸੇਵੀ ਆ, ਹਰ ਇੱਕ ਵੀਰ ਦਾ ਫਰਜ਼ ਤਰੀਕ ਦੀ ਜੋ ਆ ਉਹਨੂੰ ਅਸੀਂ ਸਮਰਥਨ ਜ਼ਰੂਰ ਦਈਏ।